ਜੀ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਵੱਲੋਂ ਜੋ ਨਿਰੰਤਰ ਮਾੜੇ ਅਨਸਰਾਂ ਤੇ ਇੱਕ ਕਾਰਵਾਈ ਕੀਤੀ ਜਾ ਰਹੀ ਹੈ ਉਸ ਸਿਲਸਿਲੇ ਦੇ ਵਿੱਚ ਫਟਗੜ ਸਾਹਿਬ ਪੁਲਿਸ ਨੂੰ ਬੜੀ ਵੱਡੀ ਸਫਲਤਾ ਮਿਲੀ ਹੈ ਐਸਪੀਡੀ ਡੀਐਸਪੀਡੀ ਅਤੇ ਸੀਆਈ ਇਨਚਾਰਜ ਦੀ ਟੀਮ ਵੱਲੋਂ ਦੋ ਇਹ ਜਿਹੇ ਅਕਿਊਜ਼ਡ ਗ੍ਰਿਫਤਾਰ ਕੀਤੇ ਗਏ ਨੇ ਜਿਨ੍ਹਾਂ ਕੋਲੋਂ ਅਸੀਂ ਪੰਜ ਜਿਹੜੇ ਇਲੀਸਿਟ ਰੈਪਲ ਡੀਸੀ ਪਿਸਤੌਲ ਆਵਤੀਪੁਰ ਦੇ ਰਿਕਵਰ ਕੀਤੇ ਗਏ ਨੇ ਇਹ ਜਿਹੜੇ ਦੋਨੋਂ ਅਕਿਊਜ਼ਡ ਨੇ ਇਹ ਅਸਲ ਦੇ ਵਿੱਚ ਤੇਜਵੀਰ ਸਿੰਘ ਸਾਬੀ ਜੋ ਕਿ ਹਾਲ ਦੀ ਘੜੀ ਪਟਿਆਲਾ ਜੇਲ੍ਹ ਦੇ ਵਿੱਚ ਬੰਦ ਸੀਗਾ ਉਸਦੇ ਲਈ ਕੰਮ ਕਰਦੇ ਸੀ ਇਹਨਾਂ ਦੇ ਬੜੇ ਖਤਰਨਾਕ ਮਨਸੂਬੇ ਸੀਗੇ ਤੇ ਇਹਨਾਂ ਨੂੰ ਅਰੈਸਟ ਕਰਕੇ ਇਹਨਾਂ ਤੋਂ ਰਿਕਵਰੀ ਕਰਨ ਦੇ ਨਾਲ ਉਸ ਮਨਸੂਬਿਆਂ ਤੇ ਫਤਗੜ ਸਾਹ ਪੁਲਿਸ ਨੇ ਠੱਲ ਪਾਈ ਹੈ ਇਹ ਦੋਨੋਂ ਜਿਹੜੇ ਨੇ ਸਾਹਿਲ ਤੇ ਗੁਰਕੀਰਤ ਇਹ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ ਤੇ ਜਿਹੜਾ ਤੇਜਵੀਰ ਸਿੰਘ ਸਾਭੀ ਹੈ ਅ ਇਹ ਅਰਸ਼ਦਲਾ ਦਾ ਅਸੋਸੀਏਟ ਹੈ ਇਸ ਤੋਂ ਪਹਿਲਾਂ ਇਹਦੇ ਤੇ ਜਗਰਾਉਂ ਦੇ ਵਿੱਚ ਵੀ ਪਰਚਾ ਦਰਜ ਹੈ ਤੇ ਅੰਮ੍ਰਿਤਸਰ ਦੇ ਵਿੱਚ ਵੀ ਪਰਚਾ ਦਰਜ ਹੈ ਦੋਨੋਂ ਪਰਚੇ ਸੀਰੀਅਸ ਸੀਨੀਅਰ ਕਰਾਇਮ ਦੇ ਨੇ ਤੇ ਉਸ ਤੋਂ ਬਾਅਦ ਇਸ ਕੇਸ ਦੇ ਵਿੱਚ ਜੋ ਸਾਨੂੰ ਹੁਣ ਤੱਕ ਇਹਦੇ ਬਾਰੇ ਜਾਣਕਾਰੀ ਮਿਲੀ ਹੈ ਕਿ ਇਹ ਜੇਲ ਤੋਂ ਡਾਇਰੈਕਸ਼ਨ ਦੇ ਰਿਹਾ ਸੀਗਾ ਕਿ ਕੋਈ ਫਰੋਦੀ ਦਾ ਜਾਂ ਕੋਈ ਇਹਦਾ ਵੱਡਾ ਕ੍ਰਾਈਮ ਕਰਨ ਦੀ ਇਹ ਕੋਸ਼ਿਸ਼ ਦੇ ਵਿੱਚ ਸੀਗੀ ਅੰਮਰਸਰ ਇਲਾਕੇ ਦੇ ਵਿੱਚ ਸਾਡੀ ਟੀਮ ਵੱਲੋਂ ਤੇਜਵੀਰ ਸਾਵੀ ਨੂੰ ਪ੍ਰੋਡਕਸ਼ਨ ਵਾਰਡੈਂਟ ਤੇ ਲਿਆਂਦਾ ਗਿਆ ਪਟਿਆਲਾ ਜੇਲ੍ਹ ਤੋਂ ਤੇ ਇਸ ਕੇਸ ਦੇ ਵਿੱਚ ਫਰਦਰ ਇਨਵੈਸਟੀਗੇਸ਼ਨ ਜਾਰੀ ਹੈ ਤੇ ਸਾਨੂੰ ਪੂਰੀ ਉਮੀਦ ਹੈ ਕਿ ਇਸ ਕੇਸ ਦੇ ਵਿੱਚ ਹੋਰ ਵੀ ਵੱਡੇ ਖੁਲਾਸੇ ਅਤੇ ਰਿਕਵਰੀਜ਼ ਹੋਣਗੇ ਕੌਣ ਕੌਣ ਫੜੇਗੇ ਇਹਦੇ ਵਿੱਚ ਕੀ ਕੀ ਰਿਕਵਰੀ ਹੋਏਗੀ ਕੀ ਕੋਰੋ ਜੀ ਇਸ ਕੇਸ ਦੇ ਵਿੱਚ ਸਾਡੇ ਵੱਲੋਂ ਸਭ ਤੋਂ ਪਹਿਲਾਂ ਦੋ ਅਕਿਊਸਟ ਫੜੇ ਗਏ ਸੀ ਗੁਰਕੀਰਤ ਅਤੇ ਸਾਹਿਲ ਇਹ ਦੋਨੋਂ ਅੰਬਰਸਰ ਦੇ ਰਹਿਣਾਲੇ ਨੇ ਤੇ ਇਹਨਾਂ ਕੋਲੋਂ ਜਿਹੜੇ ਅਸੀਂ ਵੈਪਨ ਦੀ ਰਿਕਵਰੀ ਕੀਤੀ ਹੈ 32 ਅ ਬੋਰ ਦੇ ਜਿਹੜੇ ਪਿਸਤੌਲ ਨੇ ਅ ਇਹਨਾਂ ਦੀ ਪੁੱਤਗੀਜ ਦੇ ਵਿੱਚ ਪਤਾ ਚੱਲਿਆ ਕਿ ਇਹ ਤੇਜਵੀਰ ਸਾਦੀ ਜੋ ਕਿ ਅਰਸ਼ਦੱਲਾ ਦਾ ਅਸੋਸੀਏਟ ਹੈ ਉਹਦੇ ਲਈ ਕੰਮ ਕਰਦੇ ਸੀ ਤੇ ਇਹਨਾਂ ਦਾ ਜਿਹੜਾ ਪੂਰਾ ਗੈਂਗ ਹੈ ਜਿਹੜਾ ਤਿੰਨ ਜਾਣੇ ਨੇ ਇਹਦੇ ਵਿੱਚ ਅਰੈਸਟ ਹੋਏ ਨੇ ਤੇ ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ ਇਹਨਾਂ ਦੇ ਖਤਰਨਾਕ ਮਨਸੂਬੇ ਸੀ ਇਹਨਾਂ ਨੂੰ ਅਰੈਸਟ ਕਰਕੇ ਉਹਨਾਂ ਮਨਸੂਬਿਆਂ ਨੂੰ ਫੇਲ ਕੀਤਾ ਗਿਆ ਪਟਕੜ ਸਾਹ ਪੁਲਿਸ ਵੱਲੋਂ ਇਸ ਕੇਸ ਦੇ ਵਿੱਚ ਸਾਡੇ ਵੱਲੋਂ ਇਹਨੂੰ ਪ੍ਰੋਡਕਸ਼ਨ ਵਾਰੰਟ ਅੱਤੇ ਲੈ ਕੇ ਆਏ ਆ ਅਸੀਂ ਜੇਲ੍ਹ ਤੋਂ ਜੇਲ੍ਹ ਅਥਾਰਟिटीज ਨਾਲ ਸਾਡਾ ਤਾਲਮਿਲ ਜਾਰੀ ਹੈ ਤੇਜਵੀਰ ਸਿੰਘ ਸਾਹੀ ਨੂੰ ਤੇ ਪਟਿਆਲਾ ਜੇਲ੍ਹ ਜਿਹੜੇ ਬਾਕੀ ਦੋਸ਼ੀ ਗ੍ਰਿਫਤਾਰ ਕੀਤਾ ਕੀ ਤੁਸੀਂ ਹੋ ਫੋਟਸ ਰੰਡ ਡਿਊਰਿੰਗ ਸੌਰੀ ਡਿਊਰਿੰਗ ਚੈਕਿੰਗ ਯੂਰਿੰਗ ਨਾਕਾ ਬੰਦੀ ਅ ਇਹਦੇ ਵਿੱਚੋਂ ਇੱਕ ਬੰਦਾ ਜਿਹੜਾ ਹੈਗਾ ਗੁਰਕੀਰਤ ਉਹ ਇਸ ਤੋਂ ਪਹਿਲਾਂ ਇੱਕ ਸਾਲ ਮਲੇਸ਼ੀਆ ਵੀ ਲਾ ਕੇ ਆਇਆ ਤੇ ਜਿਦਾਂ ਕਿ ਮੈਂ ਤੁਹਾਨੂੰ ਦੱਸਿਆ ਇਹਦੇ ਇਸ ਕੇਸ ਦੇ ਜਿਹੜੇ ਸਾਰੇ ਪਹਿਲੂ ਨੇ ਉਹ ਤਫਤੀਸ਼ ਦਾ ਹਿੱਸਾ ਨੇ ਤੇ ਅਸੀਂ ਜਲਦ ਹੀ ਜੋ ਇਹਦੇ ਵਿੱਚ ਸਾਡੇ ਕੋਲ ਹੋਰ ਡਿਸਕਲੋਜ਼ਰ ਤੇ ਰਿਕਵਰੀਆਂ ਹੁੰਦੀਆਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਪਹਿਲਾਂ ਵੀ ਕੁ ਮਾਮਲੇ ਦਰਜ ਨੇ ਇਹਨਾਂ ਤੇ ਜੀ ਮੈਂ ਦੱਸਿਆ ਕਿ ਜਿਹੜਾ ਤੇਜਵੀਰ ਸਾਦੀ ਹੈ ਇਹਦੇ ਤੇ ਐਫ ਆਈ ਆਰ ਨੰਬਰ 208 ਅੰਮ੍ਰਿਤਸਰ ਕੈਂਟਨਰਮੈਂਟ ਪੁਲਿਸ ਸਟੇਸ਼ਨ ਐਫ ਆਈ ਆਰ ਨੰਬਰ 5 ਸਦਰ ਜਗਰਾਉਂ ਲੁਧਿਆਣਾ ਰੂਰਲ ਧਾਰਾ ਯੂ ਪੀ ਏ ਦੀ ਧਾਰਾ ਕਾਹਦੇ ਦਾ ਕਾਹ ਕਿਸ ਧਾਰਾ ਮੈਂ ਤੁਹਾਨੂੰ ਦੱਸਿਆ ਸੀਰੀਅਸ ਧਾਰਾ ਹਮਾਰੇ ਵਿੱਚ ਯੂ ਪੀ ਏ ਦੀ ਧਾਰਾ ਇਹਦੇ ਚ ਲੱਗੀ ਹੋਈ ਹੈ ਜਗਰਾਉਂ ਵਾਲੇ ਕੇਸ ਦੇ ਵਿੱਚ ਮੈਂ ਬਾਰ ਬਾਰ ਦੱਸ ਰਹੀ ਹਾਂ ਜੀ ਅਰਸ਼ ਦੱਲੇ ਦਾ ਐਸੋਸੀਏਟ ਹੈ ਇਹ ਬੜਾ ਇੱਕ ਸੀਰੀਅਸ ਜਿਹੜਾ ਇਹਨਾਂ ਦਾ ਕ੍ਰਿਮੀਨਲ ਸਿੰਡੀਕੇਟ ਸੀਗਾ ਜਿਹਦੇ ਚ ਕੋਈ ਵੱਡਾ ਕ੍ਰਾਈਮ ਕਰਨਾ ਚਾਹੁੰਦੇ ਸੀ ਉਸ ਚੀਜ਼ ਨੂੰ ਅਰੈਸਟ ਕਰਕੇ ਬੇਫਲ ਕੀਤਾ ਗਿਆ ਜੇਲ੍ਹ ਦੇ ਵਿੱਚੋਂ ਕੀ ਮੋਬਾਈਲ ਨਾਲ ਸੰਪਰਕ ਕਰਦੇ ਸੀ ਦੋਸ਼ੀਆਂ ਨਾਲ ਜਾਂ ਕਿਦਾਂ ਸੰਪਰਕ ਕਰਦਾ ਸੀ ਇਹ ਜੀ ਮੈਟਰ ਆਫ ਇਨਵੈਸਟੀਗੇਸ਼ਨ ਹੈ ਜਿੱਦਾਂ ਮੈਂ ਤੁਹਾਨੂੰ ਦੱਸਿਆ ਸਾਡੀ ਜੇਲ੍ਹ ਅਧਿਕਾਰੀਆਂ ਨਾਲ ਤਾਲਮਿਲ ਚੱਲੀ ਜਾ ਰਹੀ ਹੈ ਜਿੱਦਾਂ ਵੀ ਕੰਟੈਕਟ ਹੁੰਦਾ ਸੀ ਉਹ ਸਾਡੀ ਤਫਤੀਸ਼ ਦੇ ਵਿੱਚ ਅਸੀਂ ਜ਼ਰੂਰ ਰਿਫਲੈਕਟ ਕਰਾਵਾਂਗਾ ਇਹਨਾਂ ਦਾ ਲਿੰਕ ਉਹਨਾਂ ਨਾਲ ਤਾਂ ਨਹੀਂ ਜਿਹੜਾ ਇੱਕ ਫਤਿਹਗੜ ਸਾਹਿਬ ਦੇ ਵਿੱਚ ਮੈਨੂੰ ਧਮਕੀ ਆਈ ਸੀ ਪੈਸੇ ਦੀ ਮੰਗ ਕੀਤੀ ਗਈ ਸੀ ਇਹਨਾਂ ਦਾ ਹਜੇ ਫਤਿਹਗੜ ਸਾਹਿਬ ਦੇ ਕਿਸੇ ਕੇਸ ਦੇ ਵਿੱਚ ਨਾਮ ਨਹੀਂ ਆਇਆ ਦੌਰਾਨ ਨਾਕਾਬੰਦੀ ਰੂਟੀਨ ਚੈਕਿੰਗ ਦੇ ਵਿੱਚ ਨਾਕਾ ਲਾ ਕੇ ਇਹਨਾਂ ਤੋਂ ਅਸੀਂ ਇਹ ਵੈਪਨ ਰਿਕਵਰ ਕਿਤੇ ਨੇ